ਰੋਹ ਹੋਏ ਬਲਾਇ ਰਕਸ਼।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਸਵਾਗਤ ਆ ਦਸ਼ਹਿਰੇ ਮਹਾਤਮ ਦੇ ਪਹਿਲੇ ਐਪੀਸੋਡ ਦੇ ਵਿੱਚ। ਆਓ ਜੀ ਦਰਸ਼ਨ ਦੀਦਾਰੇ ਕਰਦੇ ਆ ਤੇ ਜਾਣਦੇ ਆ ਹਜ਼ੂਰ ਸਾਹਿਬ ਦੀ ਮਰਿਆਦਾ ਕੀ ਹੈ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਬੜੇ ਹੀ ਜ਼ਿਆਦਾ ਮਾਤਰਾ ਦੇ ਵਿੱਚ ਨਾਰੀਅਲ ਦਾ ਪ੍ਰਸ਼ਾਦ ਤਖਤ ਸਾਹਿਬ ਦੇ ਵਿੱਚ ਹਾਜ਼ਰ ਕੀਤਾ ਗਿਆ ਹੈ।
ਚੰਡਰ ਮਟ ਪਠਾਇ ਤਕੜਦਾ ਜਾਪੇ।
ਪਾਠ ਦੀ ਸਮਾਪਤੀ ਤੋਂ ਉਪਰੰਤ ਆਹੀ ਸਾਰਾ ਪ੍ਰਸ਼ਾਦ ਸੰਗਤਾਂ ਦੇ ਵਿੱਚ ਵਰਤਾਇਆ ਜਾਏਗਾ।
ਪਕੜ ਕੈ ਬਾਤੇ ਮਾਰ ਗਰਾਏ ਅੰਦਰ ਖੇਤ ਦੇ ਤੀਰੀ ਛੈ ਵਰਲਾਇ ਮੂਰਤੀ ਦੇਵਤਾ ਭੇਹੀ ਸੰਗ ਪਜਾਇ ਸੰਦਰ ਰਟਿਆ ਤਾਣ ਤਾਣ ਤੀਰਥ ਲਾਇ ਗੁਰ ਕਾ।
ਹਜ਼ੂਰ ਸਾਹਿਬ ਦੇ ਵਿੱਚ ਆਹ ਦਸ ਦਿਨ ਵੱਖਰੀ ਹੀ ਰੌਣਕ ਲੱਗੀ ਹੁੰਦੀ ਹੈ। ਜੋਧਮਈ ਬਾਣੀ ਦੇ ਪਾਠ ਹੁੰਦੇ ਨੇ, ਸਾਰੀ ਫੌਜ, ਸਾਰੇ ਹਜ਼ੂਰੀ ਸਿੰਘ ਤਿਆਰ ਬਰ ਤਿਆਰ ਹੋ ਕੇ ਸ਼ਸਤਰ ਸਜਾ ਕੇ ਦਰਬਾਰ ਸਾਹਿਬ ਆਉਂਦੇ ਨੇ। ਸਾਰੇ ਹੀ ਬੜੇ ਹੀ ਧੈਰਯ ਰੱਖ ਕੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਦਸਮ ਗ੍ਰੰਥ ਸਾਹਿਬ ਜੀ ਦੀ ਜੋਧਮਈ ਬਾਣੀ ਦੇ ਪਾਠ ਸਰਵਣ ਕਰਦੇ ਨੇ। ਤੇ ਤੁਸੀਂ ਇੱਕ ਹੀ ਜਗ੍ਹਾ ਇੰਨਾ ਨਾਰੀਅਲ ਦਾ ਪ੍ਰਸ਼ਾਦ ਪਹਿਲੀ ਵਾਰ ਦੇਖਿਆ ਹੋਣਾ। ਹਾਂਜੀ ਖਾਲਸਾ ਜੀ, ਹਜ਼ੂਰ ਸਾਹਿਬ ਦੇ ਵਿੱਚ ਆਹ ਨੌ ਦਿਨ ਇੱਦਾਂ ਦੇ ਹੀ ਨਾਰੀਅਲ ਦੇ ਪ੍ਰਸ਼ਾਦ ਹੁੰਦੇ ਨੇ। ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਆਹ ਜਿਹੜਾ ਨਾਰੀਅਲ ਸਿੰਘ ਜੀ ਲੈ ਕੇ ਆ ਰਹੇ ਨੇ, ਇਹ ਨਾਰੀਅਲ ਤਖਤ ਸਾਹਿਬ ਦੇ ਕਲਸ਼ ਦੇ ਵਿੱਚ ਰੱਖਿਆ ਹੁੰਦਾ ਹੈ ਜੀ। ਜਦ ਚੰਡੀ ਦੀ ਵਾਰ ਦੀ ਸਮਾਪਤੀ ਹੁੰਦੀ ਹੈ, ਉਸ ਤੋਂ ਉਪਰੰਤ ਇਹ ਨਾਰੀਅਲ ਲਿਆ ਕੇ ਇਹਨੂੰ ਫੋੜ ਦਿੱਤਾ ਜਾਂਦਾ ਹੈ। ਫਿਰ ਜਿੰਨਾ ਵੀ ਪ੍ਰਸ਼ਾਦ ਤਖਤ ਸਾਹਿਬ ਦੇ ਵਿੱਚ ਰੱਖਿਆ ਹੈ ਨਾਰੀਅਲ ਦਾ, ਉਹ ਸਾਰਾ ਲਿਆ ਕੇ ਉਹਨਾਂ ਸਾਰੇ ਨਾਰੀਅਲਾਂ ਨੂੰ ਫੋੜ ਕੇ ਉਹਨਾਂ ਦਾ ਪ੍ਰਸ਼ਾਦ ਕੱਢ ਕੇ ਸੰਗਤਾਂ ਦੇ ਲਈ ਤਿਆਰ ਕੀਤਾ ਜਾਂਦਾ ਹੈ। ਹੁਣ ਕਈ ਲੋਕ ਆਹ ਸੋਚ ਰਹੇ ਹੋਣੇ ਕਿ ਨਾਰੀਅਲ ਇੱਦਾਂ ਕਿਉਂ ਫੋੜਦੇ ਪਏ, ਉਹਨੂੰ ਛਿੱਲਦੇ ਕਿਉਂ ਨਹੀਂ ਪਏ। ਜਿੱਦਾਂ ਤੁਸੀਂ ਦੇਖਿਆ ਹੋਣਾ, ਮੰਦਿਰਾਂ ਦੇ ਵਿੱਚ ਨਾਰੀਅਲ ਨੂੰ ਛੀਲ ਕੇ ਦਿੱਤਾ ਜਾਂਦਾ ਹੈ ਤੇ ਉਹਨੂੰ ਇੱਕ ਪੱਥਰ 'ਤੇ ਮਾਰ ਕੇ ਫੋੜ ਦਿੱਤਾ ਜਾਂਦਾ ਹੈ। ਪਰ ਖਾਲਸਾ ਜੀ, ਇੱਥੇ ਨਾਰੀਅਲ ਬਹੁਤ ਜ਼ਿਆਦਾ ਨੇ ਤੇ ਜੇ ਆਪਾਂ ਹਰ ਇੱਕ ਨਾਰੀਅਲ ਨੂੰ ਛੀਲਦੇ ਰਵਾਂਗੇ ਤਾਂ ਸਵੇਰ ਹੋ ਜੂਗੀ। ਤਾਂ ਹੀ ਜਿਹੜੀ ਆਪਣੀ ਹਜ਼ੂਰੀ ਫੌਜ ਆ, ਨੌਜਵਾਨ ਫੌਜ ਹੈਗੀ ਆ, ਉਹ ਤਿਆਰ ਬਰ ਤਿਆਰ ਹੁੰਦੀ ਹੈ ਤੇ ਸੋਟਿਆਂ ਦੇ ਨਾਲ, ਸਲੋਤਰਾਂ ਦੇ ਨਾਲ ਇਹਨਾਂ ਨਾਰੀਅਲਾਂ ਨੂੰ ਮਾਰ ਮਾਰ ਕੇ ਇਹਨਾਂ ਦਾ ਸਾਰਾ ਖੋਬਰਾ ਕੱਢ ਦਿੰਦੀ ਹੈ।
ਹੁਣ ਇਸ ਚੀਜ਼ ਦੇ ਫਾਇਦੇ ਬਹੁਤ ਨੇ। ਸਭ ਤੋਂ ਪਹਿਲਾਂ ਖੋਬਰਾ ਬੜੇ ਹੀ ਆਸਾਨੀ ਦੇ ਨਾਲ ਨਿਕਲ ਜਾਂਦਾ। ਦੂਜਾ, ਸਾਡਾ ਟਾਈਮ ਕਮ ਲੱਗ ਰਿਹਾ। ਤੀਜਾ, ਜਿਹੜੀ ਨੌਜਵਾਨ ਪੀੜ੍ਹੀ ਆਹ ਸੇਵਾ ਕਰਦੀ ਪਈ ਆ, ਉਹਨਾਂ ਦੀ ਆਪਣੀ ਕਸਰਤ ਹੁੰਦੀ ਹੈ ਅਤੇ ਨਾਲ ਹੀ ਆਹ ਚੀਜ਼ ਪਤਾ ਲੱਗਦੀ ਹੈ ਕਿ ਜੰਗ ਮੈਦਾਨ ਦੇ ਵਿੱਚ ਦੁਸ਼ਮਣਾਂ ਦੇ ਖੋਪੜੇ ਫੁੱਟਦੇ ਕਿੱਦਾਂ ਨੇ। ਜੁੱਧਮਈ ਬਾਣੀ ਦੇ ਵਿੱਚ ਚੰਡੀ ਦੀ ਵਾਰ ਦੇ ਪਾਠ ਦੇ ਵਿੱਚ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਹੋ ਜਿਹੀਆਂ ਚੀਜ਼ਾਂ ਲਿਖੀਆਂ ਜਿਹੜੀ ਕਿ ਇੱਕ ਨੋਰਮਲ ਬੰਦਾ, ਇੱਕ ਬੁਜ਼ਦਿਲ ਬੰਦਾ ਤਾਂ ਪੜ੍ਹ ਕੇ ਹੀ ਡਰ ਜਾਵੇ, ਅਤੇ ਉਹੀ ਬਾਣੀ ਜਦ ਇੱਕ ਗੁਰਸਿੱਖ ਪੜ੍ਹਦਾ ਤਾਂ ਉਹਦੇ ਅੰਦਰ ਬੀਰ ਰਸ ਜਾਗਦਾ, ਜਿਹਦੇ ਕਰਕੇ ਉਹ ਸਵਾ ਸਵਾ ਲੱਖ ਨੂੰ ਮਾਰ ਕੇ ਸੁਲਾ ਦਿੰਦਾ। ਅਤੇ ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇੱਕ ਪਾਸੇ ਨਾਰੀਅਲ ਫੋੜਨ ਦੀ ਸੇਵਾ ਹੋ ਰਹੀ ਹੈ, ਇੱਕ ਪਾਸੇ ਨਾਰੀਅਲ ਲੈ ਕੇ ਆ ਰਹੀ ਹੈ ਫੌਜ, ਅਤੇ ਇੱਕ ਪਾਸੇ ਸਾਰੇ ਨਾਰੀਅਲਾਂ ਦੀ ਸਫਾਈ ਹੋ ਰਹੀ ਹੈ, ਸਾਰਾ ਖੋਬਰਾ ਕੱਢਿਆ ਜਾ ਰਿਹਾ ਹੈ। ਅਤੇ ਤੁਸੀਂ ਸਾਰੇ ਆਹ ਵੀ ਦੇਖਿਓ ਕਿ ਸੇਵਾ ਕਰਨ ਦੇ ਲਈ ਆਹ ਛੋਟੇ ਛੋਟੇ ਨਿਆਣਿਆਂ ਦਾ ਉਤਸ਼ਾਹ ਕਿੰਨਾ ਹੈਗਾ। ਇੱਥੇ ਬਸ ਆਹ ਨਹੀਂ ਆ ਕਿ ਛੋਟੇ ਨਿਆਣੇ ਫੋਨ ਲੈ ਕੇ ਬੈਠੀ ਜਾਂਦੇ ਆ। ਤੁਸੀਂ ਦੇਖ ਸਕਦੇ ਹੋ ਹਰ ਛੋਟਾ ਨਿਆਣਾ ਇੱਥੇ ਸੇਵਾ ਦੇ ਲਈ ਲੱਗਿਆ ਵਾ। ਤਾਂ ਹੀ ਹਜ਼ੂਰ ਸਾਹਿਬ ਮਸ਼ਹੂਰ ਆ। ਹਜ਼ੂਰ ਸਾਹਿਬ ਦੀ ਮਰਿਆਦਾ ਬਾਰੇ ਸਾਰੀ ਦੁਨੀਆ 'ਚ ਗੱਲਾਂ ਹੁੰਦੀਆਂ ਕਿ ਹਜ਼ੂਰ ਸਾਹਿਬ ਦੀ ਮਰਿਆਦਾ ਅਤੇ ਹਜ਼ੂਰ ਸਾਹਿਬ ਦੀ ਫੌਜ ਕੁਝ ਵੱਖਰੀ ਹੀ ਆ। ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੁੱਧਮਈ ਬਾਣੀ ਦੇ ਵਿੱਚ ਇਹੋ ਜਿਹੀਆਂ ਗੱਲਾਂ ਕਹੀਆਂ ਜਿਹੜਾ ਇੱਕ ਸੂਰਮਾ ਸੁਣ ਕੇ ਹੀ ਉਤਸ਼ਾਹ 'ਚ ਆ ਜਾਂਦਾ। ਮਹਾਰਾਜ ਲਿਖਦੇ ਨੇ, ਉਮਲ ਲੱਥੇ ਜੋਧੇ ਮਾਰੂ ਬੱਜਿਆ, ਬੱਦਲ ਜਿਉ ਮਹਿਕਾਸੁਰ ਰਣ ਵਿੱਚ ਗੱਜਿਆ। ਕਹਿੰਦੇ ਇੱਕ ਬਹੁਤ ਹੀ ਵੱਡਾ ਦੈਤ ਸੀਗਾ ਜਿਹਦਾ ਨਾਮ ਮਹਿਕਾਸੁਰ ਸੀਗਾ। ਹਿੰਦੂ ਸਮਾਜ ਦੇ ਵਿੱਚ, ਸਨਾਤਨ ਧਰਮ ਦੇ ਵਿੱਚ ਇਹਨੂੰ ਮਹਿਸ਼ਾਸੁਰ ਵੀ ਕਿਹਾ ਜਾਂਦਾ ਹੈ। ਤਾਂ ਮਹਾਰਾਜ ਲਿਖਦੇ ਨੇ, ਉਮਲ ਲੱਥੇ ਜੋਧੇ ਮਤਲਬ ਮਹਿਕਾਸੁਰ ਉਤਸ਼ਾਹ ਦੇ ਨਾਲ ਜੰਗ ਦੇ ਵਿੱਚ ਆਇਆ। ਬੱਦਲ ਜਿਹਾ ਮਹਿਕਾਸੁਰ ਰਣ ਵਿੱਚ ਗੱਜਿਆ, ਮਤਲਬ ਬੱਦਲਾਂ ਦੀ ਗਰਜਾਹਟ ਵਾਂਗ ਉਹ ਚਿੱਲਾ ਕੇ ਸ਼ੇਰ ਵਾਂਗ ਦਹਾੜ ਕੇ ਬੋਲਿਆ। ਇੰਦਰ ਜਿਹਾ ਜੋਧਾ ਮੈਥੋਂ ਭੱਜਿਆ। ਉਹ ਸਾਰੀ ਫੌਜ ਨੂੰ ਆ ਕਹਿ ਰਿਹਾ ਸੀ ਕਿ ਜਿਹਨੂੰ ਤੁਸੀਂ ਇੰਦਰ ਕਹਿੰਦੇ ਹੋ, ਜਿਹੜਾ ਇੰਦਰਪੁਰੀ ਦਾ ਰਾਜਾ ਹੈ, ਉਹ ਮੇਰੇ ਸਾਹਮਣੇ ਨਹੀਂ ਟਿਕ ਪਾਇਆ, ਉਹ ਮੇਰੇ ਸਾਹਮਣੇ ਉਹ ਭੱਜ ਕੇ ਚਲਾ ਗਿਆ। ਕੌਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ। ਮਹਿਕਾਸੁਰ ਕਹਿੰਦਾ, ਆਹ ਵਿਚਾਰੀ ਦੁਰਗਾ ਕੌਣ ਹੈ ਜਿਹਨੂੰ ਮੇਰੇ ਬਾਰੇ ਨਹੀਂ ਪਤਾ?
ਉਹ ਸ਼ਾਇਦ ਨਾਦਾਨ ਹੋਊਗੀ ਤਾਂ ਹੀ ਆ ਕੇ ਮੇਰੇ ਨਾਲ ਜੰਗ ਕਰ ਰਹੀ ਆ, ਕਿਉਂਕਿ ਉਹਨੂੰ ਮੇਰੇ ਤਾਕਤ ਦਾ ਅੰਦਾਜ਼ਾ ਨਹੀਂ ਆ। ਪਰ ਮਹਿਕਾਸੁਰ ਨੂੰ ਕੀ ਪਤਾ ਸੀ ਕਿ ਉਹ ਮਾਤਾ, ਮਾਤਾ ਦੁਰਗਾ, ਮਾਤਾ ਚੰਡੀ, ਤੁਸੀਂ ਜੋ ਕਹਿਣਾ ਕਹਿ ਲਵੋ, ਕਿਉਂਕਿ ਸਾਰੇ ਉਸ ਅਕਾਲ ਪੁਰਖ ਪਰਮਾਤਮਾ ਦੀ ਸ਼ਕਤੀ ਕਰਕੇ ਹੀ ਬਣੇ ਆ। ਗੁਰੂ ਮਹਾਰਾਜ ਜੀ ਲਿਖਦੇ ਆ, ਤਾਂ ਹੀ ਦੁਰਗਾ ਸਾਜ ਕੈ ਦਾਤਾ ਦਾ ਨਾਸ ਕਰਾਇਆ। ਮਤਲਬ ਉਸ ਅਕਾਲ ਪੁਰਖ ਪਰਮਾਤਮਾ ਜੀ ਨੇ ਹੀ ਦੁਰਗਾ ਮਾਤਾ ਨੂੰ ਸਾਜਿਆ ਤੇ ਦੈਤਾ ਦਾ ਨਾਸ ਕਰਾਇਆ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦਹਿਸਰ ਘਾਇਆ। ਦਹਿਸਰ ਮਤਲਬ ਰਾਵਣ, ਦਸ਼ਾਨੰਦ। ਸ਼੍ਰੀ ਰਾਮਚੰਦਰ ਜੀ ਨੇ ਉਸ ਅਕਾਲ ਪੁਰਖ ਪਰਮਾਤਮਾ ਤੋਂ ਹੀ ਸ਼ਕਤੀ ਲੈ ਕੇ ਉਸ ਦਸ਼ਾਨੰਦ ਦਾ ਵਧ ਕੀਤਾ। ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕੜ ਗਿਰਾਇਆ। ਅਕਾਲ ਪੁਰਖ ਪਰਮਾਤਮਾ ਦੀ ਸ਼ਕਤੀ ਨਾਲ ਹੀ ਕ੍ਰਿਸ਼ਨ ਨੇ ਕੰਸ ਨੂੰ ਕੇਸਾਂ ਤੋਂ ਪਕੜ ਕੇ ਗਿਰਾ ਕੇ ਮਾਰਿਆ। ਗੁਰੂ ਮਹਾਰਾਜ ਜੀ ਦਾ ਇੱਥੇ ਕਹਿਣ ਦਾ ਮਤਲਬ ਇਹ ਹੈ ਕਿ ਭਾਵੇਂ ਚੰਡੀ ਮਾਤਾ ਦੀ ਗੱਲ ਕਰ ਲਵੋ, ਸ਼੍ਰੀ ਰਾਮਚੰਦਰ ਜੀ ਦੀ ਗੱਲ ਕਰ ਲਵੋ ਜਾਂ ਫਿਰ ਕ੍ਰਿਸ਼ਨ ਜੀ ਦੀ ਗੱਲ ਕਰ ਲਿਓ, ਸਾਰੇ ਅਵਤਾਰਾਂ ਨੂੰ ਸ਼ਕਤੀ ਦੇਣ ਵਾਲਾ ਉਹ ਅਕਾਲ ਪੁਰਖ ਪਰਮਾਤਮਾ ਇੱਕ ਓੰਕਾਰ ਨੇ, ਇੱਕੋ ਸਰੂਪ ਨੇ। ਤੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਸ ਅਕਾਲ ਪੁਰਖ ਪਰਮਾਤਮਾ ਜੀ ਦੀ ਉਪਾਸਨਾ ਕਰਦੇ ਨੇ। ਇਸ ਚੀਜ਼ ਬਾਰੇ ਆਪਾਂ ਅਗਲੇ ਵੀਡੀਓ ਦੇ ਵਿੱਚ, ਮਤਲਬ ਕਿ ਦਸ਼ਹਿਰੇ ਮਹਾਤਮ ਦੇ ਦੂਜੇ ਦਿਨ ਦੇ ਵਿੱਚ ਵਿਸਤਾਰ ਨਾਲ ਗੱਲ ਕਰਾਂਗੇ। ਹੁਣ ਤੁਸੀਂ ਅੱਗੇ ਦੀ ਵੀਡੀਓ ਦੇਖਿਓ।
ਸਾਹਿਬਜ਼ਾਦੇ ਸਾਹਿਬ ਅਜੀਤ ਸਿੰਘ ਜੀ ਸਾਹਿਬ, ਜੁਝਾਰ ਸਿੰਘ ਜੀ ਸਾਹਿਬ, ਜੋਰਾਵਰ ਸਿੰਘ ਜੀ ਸਾਹਿਬ। ਸੰਗ ਪਿਆ ਨਾਮ ਜਪਿਆ, ਵੰਡ ਛਕਿਆ, ਧਰਮ ਹੇਤ ਸੀਸ ਦਿੱਤੇ, ਸਿੱਖੀ ਸਿਦਕ ਨਹੀਂ ਹਾਰਿਆ। ਤਿਨਾਂ ਗੁਰਮੁਖਾਂ ਗੁਰੂ ਦੇ ਪਿਆਰਿਆਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਬੋਲੋ।
ਵਾਹਿਗੁਰੂ ਜੀ ਕੀ ਫਤਿਹ।
ਆਵਾਜ਼ ਹੀ ਨਹੀਂ ਆ ਰਹੀ। ਸੋ ਆਹੀ ਸੀਗਾ ਜੀ ਆਪਣਾ ਅੱਜ ਦਾ ਵਲੌਗ। ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਅਸੀਂ ਤੁਹਾਨੂੰ ਰੋਜ਼ ਇੱਦਾਂ ਦੀ ਇੱਕ ਵੀਡੀਓ ਬਣਾ ਕੇ ਜ਼ਰੂਰ ਦਿਖਾਵਾਂਗੇ ਕਿ ਹਜ਼ੂਰ ਸਾਹਿਬ ਦੀ ਮਰਿਆਦਾ ਕਿੱਦਾਂ ਦੀ ਹੁੰਦੀ ਆ। ਨੌ ਦਿਨ ਦੇ ਸਾਰੇ ਪਾਠ ਦੇ ਤੁਹਾਨੂੰ ਦਰਸ਼ਨ ਕਰਾਵਾਂਗੇ, ਉਪਰੰਤ ਜੋੜ ਮੇਲੇ ਮਹਿਲੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਹੁਣ ਅਸੀਂ ਫੰਡ ਮਤਲਬ ਕਿ ਪ੍ਰਸ਼ਾਦ ਘਰ ਨੂੰ ਲੈ ਕੇ ਚੱਲੇ ਆ। ਇੱਦਾਂ ਦਾ ਪ੍ਰਸ਼ਾਦ ਹਜ਼ੂਰ ਸਾਹਿਬ ਦੇ ਹਰ ਘਰ 'ਚ ਇਹ ਨੌ ਦਿਨ ਪਹੁੰਚਦਾ ਰਹਿੰਦਾ ਜੀ। ਮਿਲਦਾ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।